ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਅੱਜ ਕਨੇਡੀਅਨ ਪੀਜੇ ਤੇ ਤੀਆਂ ਦਾ ਤਿਉਹਾਰ ਮਨਾਇਆ ਹੈ, ਜਿਹਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਹੈ ਕਿ ਜੋ ਆਪਣਾ ਪੰਜਾਬੀ ਟ੍ਰੈਡੀਸ਼ਨ ਗਵਾਚਦਾ ਜਾ ਰਿਹਾ ਹੈ, ਪੱਖੀਆਂ, ਅ, ਛੱਜ ਚੀਜ਼ਾਂ ਇਹ ਅੱਜ ਲੁਪਤ ਹੋਈ ਆ ਰਹੀਆਂ, ਪਰ ਅੱਜ ਅਸੀਂ ਇਹ ਦੁਬਾਰਾ ਇਹਨਾਂ ਨੂੰ ਉਜਾਗਰ ਕੀਤਾ ਹੈ ਔਰ ਇਹਨਾਂ ਦੇ ਨਾਲ ਅਸੀਂ ਤੀਆਂ ਦਾ ਤਿਉਹਾਰ ਮਨਾਇਆ ਹੈ ਤੇ ਇਹ ਜਿਹੜੀ ਨਿਵੇਕਲੀ ਇਹਨਾਂ ਨੇ ਸੋਚ ਸਾਹਮਣੇ ਲਿਆਂਦੀ ਹੈ ਕੈਨੇਡੀਅਨ ਪੀਜੇ ਵਾਲੀ, ਤੇ ਬੜਾ ਅੱਛਾ ਲੱਗਾ।
ਕਿੰਨਾ ਕੁ ਜਿਹੜਾ ਉਤਸ਼ਾਹ ਪਾਇਆ ਜਾ ਰਿਹਾ?
ਜਿੱਥੇ ਤੱਕ ਲੱਗ ਰਿਹਾ ਕਿ ਅੱਜ ਪੰਜਾਬ ਦੇ ਵਿੱਚ ਤੀਆਂ ਦਾ ਤਿਉਹਾਰ ਦਾ ਬਹੁਤ ਉਤਸ਼ਾਹ ਮਨਾਇਆ ਜਾ ਰਿਹਾ, ਹਰ ਇੱਕ ਜਗ੍ਹਾ ਤੇ, ਛੋਟੀ ਮੋਟੀ ਜਗ੍ਹਾ ਤੇ ਵੀ ਤੀਆਂ ਦਾ ਤਿਉਹਾਰ ਮਨਾ ਰਹੇ ਹੈ। ਤੇ ਇਹ ਅੱਜ ਕੈਨੇਡੀਅਨ ਪੀਜੇ ਤੇ ਗੋਪੀ ਔਲਖ ਨੇ ਜੋ ਇੱਕ ਨਵੇਕਲੀ ਲੇਡੀਜ਼ ਨੂੰ ਇਕੱਠੀਆਂ ਕਰਕੇ ਇਹ ਜਿਹੜਾ ਟਾਈਮ ਆਪਣੇ ਸਾਡੇ ਇਹਨਾਂ ਨੂੰ ਟਾਈਮ ਸਪੈਂਡ ਕਰਨ ਦਾ ਮੌਕਾ ਦਿੱਤਾ ਔਰ ਇੰਨੀਆਂ ਖੁਸ਼ ਨੇ, ਸਾਰੀਆਂ ਆਪਣੇ ਘਰਾਂ ਦੇ ਕੰਮ ਛੱਡ ਕੇ ਆਈਆਂ, ਇਹਨਾਂ ਲਈ ਵੀ ਇੱਕ ਖੁਸ਼ੀ ਦਾ ਵੱਖਰਾ ਹੀ ਮਾਹੌਲ ਹੈ।
ਮੈਮ, ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਆਪਦੇ ਵਿਰਸਾ ਸੰਭਾਲਣ ਬਾਰੇ ਕੀ ਕਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਅੱਜ ਅੱਜ ਪਹਿਲਾਂ ਕੁ- ਕੁੜੀਆਂ ਹੈ, ਕੋਈ ਮੁੰਡੇ ਹੈ, ਮਾਡਰਨ ਤਰੀਕਿਆਂ ਦੇ ਵਿੱਚ ਲੁਪਤ ਹੋ ਰਹੇ ਨੇ, ਮੋਬਾਈਲ ਫੋਨਾਂ 'ਚ ਚਲੇ ਗਏ ਨੇ, ਨਸ਼ੇ ਵੱਲ ਜਾ ਰਹੇ ਨੇ। ਅਸੀਂ ਆਪਣੇ ਪੰਜਾਬੀ ਵਿਰਸੇ ਨੂੰ ਸੰਭਾਲ ਕੇ ਰੱਖੀਏ। ਅਸੀਂ ਪੰਜਾਬ ਦੇ ਪੰਜ ਦਰਿਆਵਾਂ ਦੀ ਧਰਤੀ ਤੇ ਬੈਠੇ ਹੋਏ ਹਾਂ। ਅਗਰ ਅਸੀਂ ਨਹੀਂ ਆਪਣੇ ਟ੍ਰੈਡੀਸ਼ਨ ਨੂੰ ਸੰਭਾਲਾਂਗੇ ਤਾਂ ਅਸੀਂ ਕਿਸੇ ਤੋਂ ਕੀ ਹੋਪ ਕਰਾਂਗੇ?
ਤਿਉਹਾਰ ਮਨਾਇਆ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਜੀ ਅਸੀਂ ਕਾਫੀ ਦਿਨਾਂ ਤੋਂ ਇਸ ਚੀਜ਼ ਦੀ ਤਿਆਰੀ ਕਰ ਰਹੇ ਸੀ। ਸਾਨੂੰ ਬਹੁਤ ਹੀ ਉਤਸ਼ਾਹ ਸੀ ਮਨ ਦੇ ਵਿੱਚ ਕਿ ਅਸੀਂ ਮਨਾਵਾਂਗੇ ਤੀਆਂ। ਪੰਜਾਬ ਦਾ ਇੱਕ ਬਹੁਤ ਵਧੀਆ ਤਿਉਹਾਰ ਹੈ ਜੀ ਇਹ, ਤੇ ਸਾਰੀਆਂ ਧੀਆਂ ਭੈਣਾਂ, ਮਾਵਾਂ ਧੀਆਂ ਸਭ ਇਕੱਠੀਆਂ ਹੁੰਦੀਆਂ ਨੇ, ਕੁੜੀਆਂ ਚਿੜੀਆਂ, ਉਹ ਆਪਦੇ ਦਿਲ ਦੇ ਵਲਵਲੇ ਪੇਸ਼ ਕਰਦੀਆਂ ਨੇ ਕਿ ਵੀ ਅਸੀਂ ਅਹ, ਜੋ ਸਾਡੇ ਦਿਲ ਦੇ ਵਿੱਚ ਹੁੰਦੀ ਖੁਸ਼ੀ ਅਸੀਂ ਜ਼ਾਹਰ ਕਰਦੀਆਂ ਲੋਕਾਂ ਦੇ ਸਾਹਮਣੇ। ਸਾਨੂੰ ਬਹੁਤ ਵਧੀਆ ਲੱਗਿਆ ਆ ਕੈਨੇਡੀਅਨ ਪੀਜੇ ਤੇ ਆ ਕੇ ਇਹਨਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਇਸ ਚੀਜ਼ ਦਾ, ਸਾਨੂੰ ਬਹੁਤ ਵਧੀਆ ਲੱਗਿਆ ਜੀ ਤੇ ਅਸੀਂ ਬਹੁਤ ਹਾਸੇ ਖੇੜੇ ਕੀਤੇ ਆ।
ਜੋ ਸਾਉਣ ਦਾ ਮਹੀਨਾ ਹੁੰਦਾ ਹੈ, ਜਿਹੜੀਆਂ ਕੁੜੀਆਂ ਆਪਦੇ ਪੇਕਿਆਂ ਤੇ ਜਾਂਦੀਆਂ, ਕਿੰਨੀ ਕੁ ਜਿਹੜੀ ਖੁਸ਼ੀ ਪਾਈ ਜਾ ਰਹੀ ਹੈ ਤੁਹਾਡੇ 'ਚ?
ਬਹੁਤ ਖੁਸ਼ੀ ਪਾਈ ਜਾ ਰਹੀ ਹੈ, ਜਿਹੜੀ ਸੰਭਾਲੀ ਨਹੀਂ ਜਾ ਰਹੀ ਸਾਡੇ ਤੋਂ ਅੱਜ। ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ ਕਿ ਵੀ ਇਹ ਵਾਹਿਗੁਰੂ ਨੇ ਸਾਡੇ ਤੇ ਬਹੁਤ ਵਧੀਆ ਮਿਹਰ ਕੀਤੀ। ਅਸੀਂ ਸਾਰੀਆਂ ਜਿਹੜੀਆਂ ਭੈਣਾਂ ਸਹੇਲੀਆਂ ਸੀ, ਅਸੀਂ ਮਸਾਂ ਇਕੱਠੀਆਂ ਹੋਈਆਂ ਪੇਕਿਆਂ ਦੇ ਘਰੇ।